ਜਲੰਧਰ ਦਿਹਾਤੀ ਪੁਲਿਸ ਨੇ ਵੱਡੀ ਸਫਲਤਾ ਪ੍ਰਾਪਤ ਕਰਦਿਆਂ ਇੱਕ ਅੰਤਰਰਾਜੀ ਗੈਰ ਕਾਨੂੰਨੀ ਹਥਿਆਰਾਂ ਦੀ ਸਮਗਲਿੰਗ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਅਤੇ ਇਸ ਗਿਰੋਹ ਦੇ ਮੁਖੀ ਨੂੰ ਗ੍ਰਿਫਤਾਰ ਕਰਕੇ ਪੰਜ ਦੇਸੀ ਪਿਸਤੌਲ ਬਰਾਮਦ ਕੀਤੇ ਗਏ ਨੇ। ਮੱਧ ਪ੍ਰਦੇਸ਼ ਤੋਂ ਪੰਜਾਬ ਤੱਕ ਹਥਿਆਰਾਂ ਦੀ ਗੈਰ ਕਾਨੂੰਨੀ ਢੋਆ ਢੁਆਈ ਨੂੰ ਨਿਸ਼ਾਨਾ ਬਣਾਉਣ ਵਾਲਾ ਇਹ ਆਪਰੇਸ਼ਨ ਖੇਤਰ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੇ ਪ੍ਰਵਾਹ ਨੂੰ ਰੋਕਣ ਲਈ ਇੱਕ ਮਹੱਤਵਪੂਰਨ ਕਦਮ ਹੈ।
ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵਾਰੀ ਫਿਰ ਇੱਕ ਜਿਹੜਾ ਵੈਪਨਸ ਦਾ, ਇਲੀਗਲ ਵੈਪਨਸ ਦਾ ਮੋਡਿਊਲ ਜਿਹੜਾ ਉਹ ਬਸਟ ਕੀਤਾ ਹੈਗਾ। ਇਹਦੇ ਵਿੱਚ ਪੰਜਾਬ ਦਾ ਇੱਕ ਬਦਨਾਮ ਮੁੰਡਾ ਹੈਗਾ ਲੰਡਾ ਹਰੀਕੇ ਦਾ। ਇਹ ਕਾਫੀ ਨੋਟੋਰੀਅਸ ਬੰਦਾ ਹੈਗਾ, ਕਾਫੀ ਕੰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ ਆ ਵੱਡਿਆਂ 'ਚ। ਇਹਨੇ ਆਪਣੇ ਦੇ ਨਾਲ ਥੱਲੇ ਦੋ ਬੰਦੇ ਜਿਹੜਾ ਇਹਦਾ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਇੱਕ ਜਗਦੀਪ ਸਿੰਘ ਉਰਫ ਜੱਗਾ ਫੂਕੀਵਾਲ ਔਰ ਇੱਕ ਪਵਨ ਕੁਮਾਰ ਉਰਫ ਪੰਮਾ ਪਾਊਡਰ ਕਹਿੰਦੇ ਉਹਨੂੰ। ਉਹ ਲੰਡੇ ਦੇ ਬਿਹਾਫ ਤੇ ਜਿਹੜੀਆਂ ਐਕਸਟੋਰਸ਼ਨ ਕਾਲਸ ਜਿਹੜੀਆਂ ਉਹ ਕਰਦੇ ਸੀਗੇ ਔਰ ਲੋਕਾਂ ਨੂੰ ਡਰਾ ਕੇ ਪੈਸੇ ਦੀ ਮੰਗ ਕਰਦੇ ਸੀ। ਅਸੀਂ 2 ਅਕਤੂਬਰ ਤੋਂ ਹੀ ਇਸ ਮੋਡਿਊਲ ਨੂੰ ਜਿਹੜਾ ਹੈਗਾ ਇਹਦੇ ਪਿੱਛੇ ਲੱਗੇ ਹੋਏ ਸੀਗੇ। ਇਹਨਾਂ ਨੇ ਪਹਿਲਾ ਬੰਦਾ ਜਿਹੜਾ ਜਿਉਣਾ ਹੈਗਾ, ਉਹਨੂੰ ਅਰੈਸਟ ਕਰ ਲਿਆ ਸੀਗਾ। ਇਹਦੀ ਅਰੈਸਟ ਤੋਂ ਇਹਨਾਂ ਨੇ ਵੈਪਨ ਜਿਹੜੇ ਪਿਸਟਲ ਹੈਗੇ, ਇਲੀਗਲ ਪਿਸਟਲ, ਉਹ ਬਰਾਮਦ ਕੀਤੇ। ਇੱਕ ਵੈਪਨ ਇਹਦੇ ਕੋਲ ਸ਼ਰੇਆਮ ਮਿਲ ਗਿਆ ਸੀ, ਬਾਕੀ ਇਹਦੇ ਕੋਲ ਇੱਕ ਪਾਊਚ ਬਰਾਮਦ ਹੋਇਆ, ਉਹਦੇ ਵਿੱਚੋਂ ਵੈਪਨ ਬਰਾਮਦ ਹੋਏ। ਇਹਦੀ ਬੈਕਗ੍ਰਾਉਂਡ ਹੈਗੀ ਆ, ਪਹਿਲਾਂ ਵੀ ਇਹ ਵੈਪਨ ਸਪਲਾਇਰ ਰਿਹਾ ਹੈਗਾ। ਹੁਣ ਜਿਹੜੇ ਮੈਂ ਨਾਮ ਪਹਿਲਾਂ ਲਏ ਸੀਗੇ, ਉਹਨਾਂ ਬੰਦਿਆਂ ਨੇ ਇਹਨੂੰ ਅੱਗੇ ਆਪਣੇ ਹਾਇਰ ਕਰ ਲਿਆ ਸੀ ਔਰ ਇਹਦੇ ਰਾਹੀਂ ਉਹ ਜਿਹੜੇ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ ਜਿਹੜੇ ਵੈਪਨ ਹੈਗੇ ਆ, ਉਹ ਪੰਜਾਬ 'ਚ ਸਪਲਾਈ ਕਰਵਾ ਰਹੇ ਸੀਗੇ ਔਰ ਇਹਨਾਂ ਵੈਪਨਸ ਤੋਂ ਜਿਹੜਾ ਉਹ ਆਪਣਾ ਐਕਸਟੋਰਸ਼ਨ ਰੈਕੇਟ ਤੇ ਕਿਸੇ ਦੇ ਗੋਲੀਆਂ ਗੇਟ ਤੇ ਮਰਾਤੀਆਂ, ਕਿਸੇ ਦੇ ਘਰਾਂ ਤੇ ਕਰਾਤੀ ਫਾਇਰਿੰਗ, ਕਿਸੇ ਦੇ ਦੁਕਾਨਾਂ ਤੇ ਕਰਾਤੀ, ਤਾਂ ਕਿ ਲੋਕਾਂ ਨੂੰ ਡਰਾ ਲਈਏ ਔਰ ਡਰਾ ਕੇ ਅਸੀਂ ਉਹਨਾਂ ਤੋਂ ਜਿਹੜੀ ਐਕਸਟੋਰਸ਼ਨ ਜਿਹੜੀ ਹੈਗੀ ਉਹਦੀ ਡਿਮਾਂਡ ਕਰੀਏ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।